ਸਵਾਮੀ ਦਰਬਾਰਾ ਸਿੰਘ ਜੈਸੇ ਮਿਲਨੇ ਫੇਰ ਪੈਗੰਬਰ ਕੈਸੇ। ਕੀਤੇ ਹੋਰ ਕਿਸੇ ਨੇ ਐਸੇ ਪਰ ਉਪਕਾਰ ਕੋਈ ਨਾ। ਫੇਰ ਮਿਲਣ ਦਾ ਕਰਿਆ ਕੌਲ ਇਕਰਾਰ ਕੋਈ ਨਾ।
ਉਹ ਮਿਲਨੇ ਮੁਸ਼ਕਲ ਬਰਮ ਗਿਆਨੀ, ਐਸੇ ਸੰਤ ਸੂਰਮੇ ਦਾਨੀ। ਬੜਾ ਬਿਜੋਗ ਤੇਰਾ ਦਿਲ ਜਾਨੀ, ਸਕੇ ਸਹਾਰ ਕੋਈ ਨਾ, ਸਕੇ ਸਹਾਰ ਕੋਈ ਨਾ। ਫੇਰ ਮਿਲਣ ਦਾ ਕਰਿਆ ਕੌਲ ਇਕਰਾਰ ਕੋਈ ਨਾ।
ਸੇਵਕ ਸੀ ਜੋ ਨੇੜੇ ਹਰਦਮ ਯਾਦ ਕਰਨੇ ਗੁਣ ਤੇਰੇ। ਸਭ ਕੋਈ ਬਾਤ ਤੁਮਾਰੀ ਛੇੜੇ, ਹੋਰ ਵਿਚਾਰ ਕੋਈ ਨਾ। ਫੇਰ ਮਿਲਣ ਦਾ ਕਰਿਆ ਕੌਲ।